ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਠੀਕ ਠਾਕ ਸਾਰੇ ਵੀਰ? ਤੇ ਉੱਨੀ ਪਚਾਸੀ ਨੂੰ ਅੱਜ ਯੂਰੀਆ ਪਾਉਂਦੇ ਆ ਜੀ। ਇਹ ਤੀਸਰੀ ਯੂਰੀਆ ਪੈਣ ਹੀ ਆ ਅੱਜ। ਇਹ ਹੋ ਗਈ ਆ ਜੀ ਪੂਰੀ ਕੋਈ ਚਾਲੀ ਕੁ ਦਿਨ ਦੀ। ਤੇ ਇਹਨੂੰ ਅੱਜ ਆਪਾਂ ਨਾਲ ਪਾਉਂਦੇ ਜਿਹੜੀ ਆਪਣੀ ਇੱਕੀ ਪਰਸੈਂਟ ਵਾਲੀ ਜਿੰਕ ਹੁੰਦੀ, ਪੰਦਰਾਂ ਪੰਦਰਾਂ ਕਿਲੋ, ਤੇ ਨਾਲ ਪਾਉਂਦੇ ਆ ਜੀ ਜੀਵ ਰਸ। ਇਹ ਮਲਟੀਪਲੈਕਸ ਕੰਪਨੀ ਦਾ ਹੁੰਦਾ, ਅੱਧਾ ਅੱਧਾ ਲੀਟਰ ਏਕੜ ਦਾ ਇਹ ਪਾਉਂਦੇ ਆ। ਤੇ ਤੁਹਾਨੂੰ ਅਸੀਂ ਵਿਖਾਉਂਦੇ ਆ ਜਿਹੜੀ ਆਪਣੀ ਇਹ ਹੈ ਜੀਵ ਰਸ, ਅੱਧਾ ਅੱਧਾ ਲੀਟਰ ਇਹ ਇਹ ਹੈ ਡੀ ਐਸ ਆਰ ਆਪਣੀ। ਇਹ ਸਭ ਤੋਂ ਪਹਿਲੀ ਜਿਹੜੀ ਸਟਾਰਟਿੰਗ 'ਚ ਕੀਤੀ ਉਹ ਖੇਤ ਆ। ਆਹ ਵੇਖੋ ਜੀ ਡੀ ਐਸ ਆਰ, ਇਹ ਅੱਜ ਹੋ ਗਈ ਆ ਤਕਰੀਬਨ ਦਸ ਤਰੀਕ ਨੂੰ ਇਹਨੂੰ ਪਾਣੀ ਲੱਗਾ ਸੀ ਤੇ ਆਹ ਅੱਜ ਅਠੱਤੀ ਉਨਤਾਲੀ ਦਿਨਾਂ ਦੀ ਹੋ ਗਈ ਹੈ ਜੀ। ਤੇ ਤੀਸਰੀ ਯੂਰੀਆ ਪੈਂਦੀ, ਪਹਿਲੀ ਪੱਚੀ ਕਿਲੋ ਪਈ ਇਹਨੂੰ, ਦੂਸਰੀ ਪਈ ਇਹਨੂੰ ਪੈਂਤੀ ਕਿਲੋ, ਤੇ ਹੁਣ ਪਾਉਂਦੇ ਆ ਜੀ ਇੱਕ ਇੱਕ ਬੈਗ। ਤੇ ਇਹਨੂੰ ਆਪਾਂ ਇਹੋ ਆ ਕਿ ਪੰਜਾਹ ਕੁ ਦਿਨ ਦੇ ਵਿੱਚ ਬਸ ਇੱਕ ਇੱਕ ਬੈਗ ਹੁਣ ਪਾਉਂਦੇ, ਦਸ ਪੰਦਰਾਂ ਕਿਲੋ ਹੋਰ ਪਊਗੀ ਜਿਹੜੀ ਤੀਸਰੀ ਚੌਥੀ ਡੋਜ਼ ਪਾਵਾਂਗੇ। ਉਹ ਬਹੁਤੀ ਗੱਲ ਪੰਦਰਾਂ ਪੰਦਰਾਂ ਕਿਲੋ ਪੈਣੀ, ਕਿਉਂਕਿ ਹੁਣ ਇੱਕ ਇੱਕ ਬੈਗ ਪਾ ਦਿੰਦੇ ਆ। ਫਟਾਰਾ ਫਟੂਰਾ ਤੇ ਆ ਵੇਖੋ, ਅੱਗੇ ਵੀ ਇਹਨੇ ਬਹੁਤ ਕਰ ਲਿਆ ਪੂਰਾ ਫੁੱਲ। ਤੇ ਜਿਹੜਾ ਜੀਵ ਰਸ ਆ ਜੀ, ਜੀਵ ਰਸ ਦਾ ਕੰਮ ਇਹ ਹੁੰਦਾ, ਜਿਹੜੀਆਂ ਸ਼ਾਰਟ ਵੈਰਾਈਟੀਆਂ ਲਾਉਂਦੇ ਅਸੀਂ, ਜਿਵੇਂ ਜਿਹੜੀਆਂ ਬੀਜ ਤੋਂ ਬੀਜ ਇੱਕ ਸੌ ਦਸ ਦਿਨ, ਇੱਕ ਸੌ ਪੰਜ ਦਿਨ, ਇੱਕ ਸੌ ਪੰਦਰਾਂ ਦਿਨ, ਇਹਨਾਂ ਦੇ ਵਿੱਚ ਇਹ ਫਟਾਰਾ ਪੂਰਾ ਕਰਾ ਦਿੰਦਾ ਜੀ। ਤੇ ਜਿੰਕ ਅਸੀਂ ਪਹਿਲਾਂ ਤੋਂ ਪਾਉਂਦੇ ਰਹੇ ਹਾਂ ਦੂਸਰੀਆਂ, ਪਰ ਹੁਣ ਚਾਰ ਕੁ ਸਾਲ ਤੋਂ ਅਸੀਂ ਇੱਕੀ ਪਰਸੈਂਟ ਪਾਉਂਦੇ ਹਾਂ, ਚਾਰ ਪੰਜ ਸਾਲ ਤੋਂ। ਤੇ ਪੰਦਰਾਂ ਪੰਦਰਾਂ ਕਿਲੋ ਖੇਤ ਦੀ ਪਾ ਦਈਦੀ, ਤੇ ਸਾਰੀਆਂ ਜਿੰਕਾਂ ਨਾਲੋਂ ਵੱਧ ਇਹਦਾ ਰਿਜ਼ਲਟ ਆਉਂਦਾ ਜੀ। ਜਿੰਨੀਆਂ ਵੀ ਆਪਣੀਆਂ ਜਿੰਕਾਂ ਹੁਣ ਤੱਕ ਅਸੀਂ ਪਾਈਆਂ, ਸਭ ਨਾਲੋਂ ਟੌਪ ਦਾ ਰਿਜ਼ਲਟ ਆ ਜੀ ਇਹਦਾ, ਜਿਹੜੀ ਆਪਣੀ ਇੱਕੀ ਪਰਸੈਂਟ ਜਿੰਕ ਹੁੰਦੀ ਆ। ਤੇ ਆਹ ਵੇਖੋ ਜੀ ਫਟਾਰਾ ਝੋਨੇ ਦਾ। ਹਾਲੇ ਜੇ ਆਪਾਂ ਇਹਨੂੰ ਇੱਕ ਮਹੀਨਾ ਪਨੀਰੀ ਦਾ ਲਾ ਲਈਏ ਤੇ ਉਸ ਤੋਂ ਬਾਅਦ ਜੇ ਲਾਈਏ ਖੇਤ ਦੇ ਵਿੱਚ ਤੇ ਸੱਤ ਅੱਠ ਦਿਨ ਹੀ, ਜੇ ਆਪਾਂ ਪਨੀਰੀ ਵਾਲਾ ਝੋਨਾ ਲਾਈਏ ਹੋਵੇ ਵੀ ਅੱਠ ਕੁ ਦਿਨ ਹੋਏ ਮੰਨ ਲਓ ਖੇਤ 'ਚ ਹੀ ਲੱਗਿਆ, ਕਿਉਂਕਿ ਅਠੱਤੀ ਉਨਤਾਲੀ ਦਿਨ ਤਾਂ ਹੈਗਾ, ਇੱਕ ਮਹੀਨਾ ਤੁਸੀਂ ਪਨੀਰੀ ਦਾ ਲਾ ਲਓ। ਤੇ ਫਟਾਰਾ ਫਟੂਰਾ ਵੇਖੋ ਜੀ ਇਹਦਾ ਪੂਰਾ ਐ ਵਧੀਆ। ਤੇ ਜਿਹੜੇ ਜਿਹੜੇ ਵੀਰਾਂ ਨੇ ਸਿੱਧੀ ਬਿਜਾਈ ਕੀਤੀ ਆ ਸ਼ਾਰਟ ਵੈਰਾਈਟੀਆਂ, ਉੱਥੇ ਉਹ ਜੀਵ ਰਸ ਜ਼ਰੂਰ ਪਾਉਣ ਜੀ। ਜੀਵ ਰਸ ਪਾ ਕੇ ਇੱਕ ਵਾਰ ਉਹਦੇ ਰਿਜ਼ਲਟ ਵੇਖਣ। ਤੇ ਖਾਦ ਹੁਣ ਤੀਸਰੀ ਪੈਣ ਡਈ ਹੈ ਜਿਹਨੂੰ। ਪਹਿਲੀ ਸਿੰਪਲ ਪਾਈ, ਪਹਿਲੀ ਖਾਦ ਨਾਲ ਕੁਝ ਵੀ ਨਹੀਂ ਪਾਇਆ, ਦੂਸਰੀ ਨਾਲ ਮੈਗਨੀਸ਼ੀਅਮ ਪਾਤਾ ਸੀ ਪੰਦਰਾਂ ਪੰਦਰਾਂ ਕਿਲੋ ਏਕੜ ਦਾ, ਤੇ ਤੀਸਰੀ ਨਾਲ ਹੁਣ ਜਿੰਕ ਤੇ ਜੀਵ ਰਸ ਪਾਉਂਦੇ ਆ। ਤੇ ਜੀਵ ਰਸ ਦੇ ਰਿਜ਼ਲਟ ਵੇਖਿਓ, ਜਿਹੜੇ ਵੀਰ ਸ਼ਾਰਟ ਵੈਰਾਈਟੀਆਂ ਲਾਉਂਦੇ ਆ ਉਹ ਜ਼ਰੂਰ ਅੱਧਾ ਅੱਧਾ ਲੀਟਰ ਪਾ ਕੇ ਵੇਖਿਓ ਤੇ ਰਿਜ਼ਲਟ ਦੱਸਿਓ ਜੀ। ਜਿਵੇਂ ਆਪਾਂ ਅੱਜ ਪਾਇਆ ਤੇ ਪੰਜਵੇਂ ਸੱਤਵੇਂ ਦਿਨ ਦੱਸਿਓ ਵੀ ਕੀ ਰਿਜ਼ਲਟ ਆ ਇਹਦੇ ਜਿਹੜਾ ਜੀਵ ਰਸ। ਤੇ ਇਹ ਆਪਣੇ ਆ ਜੀ ਸਭ ਤੋਂ ਜਿਹੜੇ ਸਭ ਤੋਂ ਪਹਿਲੇ ਪਹਿਲੇ ਦਿਨ ਕੀਤੀ, ਸਭ ਤੋਂ ਪਹਿਲੇ ਦਿਨ। ਉਹ ਆ ਵੇਖੋ, ਆ ਜ਼ੂਮ ਕਰਕੇ ਤੁਹਾਨੂੰ ਵਿਖਾਉਂਦੇ। ਵੇਖੋ ਜੀ, ਡੀ ਐਸ ਆਰ, ਇਹ ਸਭ ਤੋਂ ਪਹਿਲੇ ਦਿਨ ਵਾਲੀ। ਓਕੇ ਜੀ, ਧੰਨਵਾਦ।